ਹਾਜ਼ੂਰੀ ਸਾਜੀ ਨਾਜੀ ਸਾ ਸੰਗਤ ਸਤਿਕਾਰਯੋਗ ਬਿਸੁਰਗ ਨੌਜਵਾਨ ਵੀਰ ਮਾਵਾਂ ਪੈਣਾ ਛੋਟੇ ਬੱਚੇ ਸਭ ਤੋਂ ਪਹਿਲਾਂ ਫਤਿਹ ਦੀ ਝਾਂਚ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਤਰਤੀਆ ਔਰ ਜਿੱਥੇ ਗੁਰੂ ਸਾਹਿਬ ਨੇ ਆਪਣੀ ਜ਼ਿੰਦਗੀ ਦੇ ਬਹੁਤ ਸਾਲ ਬਿਤਾਏ ਬਾਣੀ ਉਚਰੀ ਤੇ ਇੱਥੇ ਇਹ ਜਿਹੜਾ ਸਮਾਗਮ ਹਰ ਸਾਲ ਕਰਾਇਆ ਜਾਂਦਾ ਉਹਦੇ ਵਿੱਚ ਮੈਨੂੰ ਦੂਜੀ ਵਾਰ ਆਉਣ ਦਾ ਮੌਕਾ ਮਿਲਿਆ ਮੈਂ ਸੰਤ ਬਲਮੀਰ ਸਿੰਘ ਜੀ ਸੀਚੇਵਾਲ ਸਾਹਿਬ ਰਾਜ ਸਭਾ ਦੇ ਜਿਹੜੇ ਮੈਂਬਰ ਨੇ ਉਹਨਾਂ ਨੇ ਮੈਂ ਬਹੁਤ ਧੰਨਵਾਦ ਕਰਦਾ ਉਹਨਾਂ ਦੀ ਟੀਮ ਦਾ ਧੰਨਵਾਦ ਕਰਦਾ ਬਹੁਤ ਸਾਰੀਆਂ ਪੰਜਾਬ ਦੀਆਂ ਧਾਰਮਿਕ ਸ਼ਖਸੀਅਤਾਂ ਮੇਰੇ ਸਾਹਮਣੇ ਬੈਠੀਆਂ ਗੁਣੀ ਗਿਆਨੀ ਲੋਕ ਬੈਠੇ ਮੈਂ ਕੋਈ ਜ਼ਿਆਦਾ ਲੰਬਾ ਭਾਸ਼ਣ ਨਹੀਂ ਦੇਣਾ ਇੱਕ ਦੋ ਗੱਲਾਂ ਕਰੂੰਗਾ ਕਿ ਗੁਰੂ ਸਾਹਿਬ ਦੇ ਕਿਐਸੀ ਪਵਨ ਗੁਰੂ ਪਾਣੀ ਪਤਾ ਮਾਤਾ ਤਰਤਮਾਹਤ ਸੁਪਾਣੀ ਦੀ ਸਾਮ ਸੰਭਾਲ ਲਈ ਜੋ ਸਿਚੇਵਾਲ ਸਾਹਿਬ ਨੇ ਆਪਣੀ ਟੀਮ ਨਾਲ ਮਿਲ ਕੇ ਇੱਥੇ ਕੋਸ਼ਿਸ਼ਾਂ ਕੀਤੀਆਂ ਨੇ ਔਰ ਕਾਮਯਾਬੀ ਹਾਸਲ ਕੀਤੀ ਹੈ ਉਹ ਬਹੁਤ ਘਟੋ ਦੀ ਉਦਾਹਰਣ ਮਿਲਦੀ ਹੈ ਨੇਤਾ ਸਾਡੇ ਅਸੀਂ ਦੇਖਦੇ ਹਾਂ ਕਿ ਸਾਡੇ ਪਾਣੀ ਜਿਹੜੇ ਨੇ ਸਾਡੀਆਂ ਕੱਸੀਆਂ ਸਾਡੇ ਸੂਏ ਰਜਵਾਹੇ ਉਹ ਕਾਲੇ ਰੰਗ ਦੇ ਹੋ ਗਏ ਸ਼ਹਿਰਾਂ ਦਾ ਸੀਵਰੇਜ ਦਾ ਪਾਣੀ ਫੈਕਟਰੀਆਂ ਦਾ ਪਾਣੀ ਸਾਰਾ ਉਹਨਾਂ ਦੇ ਵਿੱਚ ਆਉਣ ਲੱਗ ਗਿਆ ਜਦ ਕੇ ਸਾਡੇ ਸੂਬੇ ਦਾ ਨਾਮ ਪਾਣੀਆਂ ਤੇ ਹੈ ਪੰਜ ਆਬ ਪੰਜ ਪਾਣੀ ਪਰ ਨਾ ਸਾਡੇ ਕੋਲੇ ਉੱਪਰ ਵਾਲਾ ਪਾਣੀ ਰਿਹਾ ਹੁਣ ਨਾ ਸਾਡੇ ਕੋਲੇ ਧਰਤੀ ਦੇ ਥੱਲੇ ਵਾਲਾ ਪਾਣੀ ਗਿਆ 6 600 ਫੁੱਟ ਤੇ ਥੱਲੇ ਪਰ ਧਰਤੀ ਦੇ ਪਾਣੀ ਚੜਾ ਗਿਆ ਪਤਾ ਨਹੀਂ ਕਿਹੜੀਆਂ ਪਤਨਾ ਅਸੀਂ ਬੋਕੀਆਂ ਮਾਰ ਮਾਰ ਕੇ ਪਟ ਲਿਆ ਐਸ ਵਕਤ ਪਾਣੀ ਨੂੰ ਬਚਾਉਣਾ ਸਭ ਤੋਂ ਵੱਡੀ ਪ੍ਰਾਇੋਰਟੀ ਹੈ ਸਾਡੇ ਕੋਲੇ ਪਾਣੀ ਹੈਗਾ ਨਹਿਰਾਂ ਦਾ ਪਰ ਚੈਨਲਾਈਜ਼ ਨਹੀਂ ਕੀਤਾ ਗਿਆ ਅੱਸੀਆਂ ਸੂਏ ਹਨੀ ਸੀ ਜਿਸ ਵੇਲੇ ਆਪ ਸੰਗਤ ਦੀ ਕਿਰਪਾ ਹੋਈ ਬੰਨਵੇਂ ਸੀਟਾ ਦਿੱਤੀਆਂ 16 ਮਾਰਚ ਨੂੰ ਸੌ ਚੁੱਕੀ ਸ਼ਹੀਦ ਆਜ਼ਮ ਭਗਤ ਸਿੰਘ ਜੀ ਹੋਰਾਂ ਦੇ ਨਗਰ ਖੇੜੇ ਖਟਕੜ ਕਲਾਂ ਵਿਖੇ ਉਸ ਵੇਲੇ 21% ਪਾਣੀ ਪੰਜਾਬ ਨਹਿਰੀ ਪਾਣੀ ਜਿਹੜਾ ਉਬਰ ਤਰਿਆ ਸੀ 3 ਸਾਲਾਂ ਦੇ ਵਿੱਚ 63% ਤੇ ਆ ਗਏ ਆਪਾਂ ਅਸੀਂ ਪ੍ਰਾਣੀਆਂ ਕੱਸੀਆਂ ਰਿਵਾਈਵ ਕੀਤੀਆਂ ਥੱਲੋਂ ਦੀ ਪਾਈਪਾਂ ਦੱਬੀਆਂ ਇਹੀ ਇੱਕ ਤਰੀਕਾ ਜਿਹੜਾ ਥੱਲੇ ਵਾਲੇ ਪਾਣੀ ਨੂੰ ਬਚਾ ਸਕਦਾ ਸੋ ਅੱਜ ਇੱਕ ਇੱਥੋਂ ਅਹਿਦ ਕਰਕੇ ਜਾਇਓ ਇੱਕ ਇੱਥੋਂ ਸੋ ਖਾ ਕੇ ਜਾਇਓ ਇਕ ਇਥੇ ਗੁਰੂ ਸਾਹਿਬ ਨਾਲ ਵਾਦਾ ਕਰਕੇ ਜਾਇਓ ਕਿ ਜਿੱਥੇ ਵੀ ਸਾਨੂੰ ਮੌਕਾ ਮਿਲੂਗਾ ਅਸੀਂ ਪਾਣੀ ਪਚਾਉਣ ਦੀ ਕੋਸ਼ਿਸ਼ ਕਰਾਂਗੇ ਪਾਣੀ ਨੂੰ ਗੰਦਲਾ ਕਰਨ ਤੋਂ ਬਚਾਵਾਂਗੇ ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਲਈ ਵੀ ਪਾਣੀ ਛੱਡਣਾ ਹੈ ਵੇਈ ਨਦੀ ਦੇ ਵਿੱਚ ਰੋਇੰਗ ਦਾ ਔਰ ਜਿਹੜੀਆਂ ਕਿਸ਼ਤੀਆਂ ਦਾ ਚੱਲਣਾ ਤੇ ਬਹੁਤ ਵੱਡੀ ਗੱਲ ਹੈ। ਵਾਟਰ ਸਪੋਰਟਸ ਵਾਸਤੇ ਪੰਜਾਬ ਬਹੁਤਾ ਜਾਣਿਆ ਨਹੀਂ ਜਾਂਦਾ। ਪਰ ਵਾਟਰ ਸਪੋਰਟਸ ਵਾਸਤੇ ਬਾਬਾ ਜੀ ਨੇ ਜੋ ਐਫਰਟ ਕੀਤੀ ਫੋਟੋਆਂ ਲੱਗੀਆਂ ਹੋਈਆਂ ਇਹਨਾਂ ਮੁੰਡਿਆਂ ਦੀਆਂ ਕੁੜੀਆਂ ਦੀਆਂ ਜਿਨ੍ਹਾਂ ਨੇ ਮੈਡਲ ਜਿੱਤੇ ਨੈਸ਼ਨਲ ਲੈਵਲ ਦੇ ਮੈਡਲ ਜਿੱਤੇ ਇੰਟਰਨੈਸ਼ਨਲ ਲੈਵਲ ਦੇ ਮੈਡਲ ਜਿੱਤੇ ਹੋਏ ਨੇ ਸੋਸਾਨੂ ਜੇ ਮੌਕਾ ਮਿਲ ਜੇ ਤਾਂ ਸੇ ਕੁਝ ਵੀ ਕਰ ਸਕਦੇ ਗੁਰੂ ਸਾਹਿਬ ਦੀ ਕਿਰਪਾ ਅਸ਼ੀਰਵਾਦ ਪ੍ਰਾਪਤ ਧਰਤੀ ਹੈ ਕੀ ਨਹੀਂ ਮਿਲ ਸਕਦਾ ਇਸ ਧਰਤੀ ਤੋਂ ਜਿੱਥੇ ਬਾਣੀ ਉਚਰੀ ਹੋਵੇ ਗੁਰਗੁਸ ਗੁਰੂ ਸਾਹਿਬ ਨੇ ਉਹ ਤਾਂ ਬਾਣੀ ਹਜੇ ਵੀ ਫਜ਼ਾ ਦੇ ਵਿੱਚ ਗੂੰਜਦੀ ਫਿਰਦੀ ਹੈ ਤੇ ਮੈਨੂੰ ਅੱਜ ਮੌਕਾ ਮਿਲਿਆ ਇੱਥੇ ਆਉਣ ਦਾ ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦਾ ਹੁਣ ਇਸ ਤੋਂ ਬਾਅਦ ਕਿਉਂਕਿ ਬਾਬਾ ਜੀ ਨੂੰ ਇਹ ਕੰਮ ਕਰਨਾ ਆਉਂਦਾ ਹੈ ਪਰ ਰਸਵਾ ਦੀ ਸ਼ਕਤੀ ਨਾਲ ਕੋਲੇ ਹੈਗੀ ਹੈ ਔਰ ਜਿਹੜੀ ਕਮੇਟੀ ਦੇ ਮੈਂਬਰ ਨੇ ਉਸ ਪਾਣੀਆਂ ਨਾਲ ਸੰਬੰਧਤ ਤੌਥੋਂ ਹੀ ਮਸਲੇ ਠਾਕੇ ਸਰਕਾਰਾਂ ਦੇ ਕੰਨ ਖੋਲ ਸਕਦੇ ਆ ਹੁਣ ਅਗਲਾ ਜਿਹੜਾ ਟੀਚਰ ਸਾਡਾ ਉਹ ਬੁੱਡੇ ਨਾਲੇ ਦਾ ਬੜੇ ਦੇਰ ਦਾ ਉਹ ਵੀ ਨਸੂਰ ਬਣਿਆ ਹੋਇਆ ਹੈ ਬੁੱਡੇ ਨਾਲੇ ਨੂੰ ਵੀ ਠੀਕ ਕਰਾਂਗੇ ਬਾਬਾ ਜੀ ਦੀ ਡਿਊਟੀ ਲਈ ਹੋਈ ਹੈ ਬਜਟ ਦੀ ਕੋਈ ਕਮੀ ਨਹੀਂ ਸਾਡੇ ਤਾਂ 20 ਰੁਪਿਆ ਦਾ ਲੰਗਰ ਇੱਕ ਵਾਰੀ ਭੁੱਖੇ ਸਾਧੂਆਂ ਨੂੰ ਗੁਰੂ ਸਾਹਿਬ ਨੇ ਛਕਾਇਆ ਸੀ ਸਾਡੇ ਤੋਂ 20 ਰੁਪਏ ਹੀ ਨਹੀਂ ਖਤਮ ਹੋ ਰਹੇ ਤਾਂ ਵਿਆਜ ਹੀ ਚੱਲੀ ਜਾਂਦਾ ਭਾਵੇਂ ਤੁਰਕੀ ਦੇ ਵਿੱਚ ਪਹਚਾਲਾ ਜੇ ਭਾਵੇਂ ਕਿਤੇ ਦੁਨੀਆ 'ਚ ਜੰਗ ਲੱਗ ਜੇ ਭਾਵੇਂ ਕਿਤੇ ਕੋਈ ਕੁਦਰਤੀ ਆਫਤਾ ਜੇ ਰੈੱਡ ਕਰਾਸ ਪੌਂਚੇ ਨਾ ਪੌਂਚੇ ਸਾਡਾ ਗੁਰੂਕ ਲੰਗਰ ਚੱਲ ਪੈਂਦਾ ਪਹਿਲਾਂ ਕਿਉਂਕਿ ਸਾਨੂੰ ਗੁਰੂ ਸਾਹਿਬ ਨੇ ਅਸ਼ੀਰਵਾਦ ਦਿੱਤਾ ਹੈ ਸੋ ਅੱਜ ਵੀ ਅਸੀਂ ਨਤਮਸਤਕਾਂ ਔਰ ਕੱਲ੍ਹ ਲਈ ਤੁਸੀਂ ਸੁਣਿਆ ਹੋਣਾ ਅਸੀਂ ਇੱਕ ਕਾਨੂੰਨ ਲੈ ਕੇ ਆਏ ਆਂ ਜੇ ਗੁਰੂ ਸਾਹਿਬ ਦੀ ਬੇਅਦਬੀ ਜਿਹੜੀ ਕਿ ਕਤਨਾਮਾਂ ਬਹੁਤ ਵੱਧ ਗਈਆਂ ਸੀ ਉਹਨਾਂ ਨੂੰ ਬੇਅਦਬੀ ਕਰਨ ਵਾਲਿਆਂ ਨੂੰ ਸਖਤ ਤੋਂ ਸਖਤ ਸਜ਼ਾਾਂ ਮੈਂ ਦੇਣ ਦਾ ਕਾਨੂੰਨ ਲੈ ਕੇ ਆਏ ਹਾਂ ਅਸੀਂ ਤਾਂ ਕਿ ਜਦੋਂ ਇੱਕ ਨੂੰ ਸਜ਼ਾ ਮਿਲ ਗਈ ਦੋ ਨੂੰ ਮਿਲ ਗਈ ਤਾਂ ਕੋਈ ਹਿੰਮਤ ਨਾ ਕਰੇ ਦੁਬਾਰਾ ਜੇ ਸਾਡਾ ਬਾਪੂ ਸਾਡੇ ਘਰ ਹੀ ਸੁਰੱਖਿਤ ਨਹੀਂ ਹੈਗਾ ਫਿਰ ਹੋਰ ਕਿੱਥੋਂ ਉਮੀਦ ਕਰਾਂਗੇ ਅਸੀਂ ਕੋਈ ਬਹਾਨਾ ਨਹੀਂ ਚੱਲੂਗਾ ਵੀ ਮਾਨਸਿਕ ਤੌਰ ਤੇ ਠੀਕ ਨਹੀਂ ਜਾਂ ਮੈਂਟਲੀ ਤੌਰ ਤੇ ਠੀਕ ਨਹੀਂ ਆਇਆ ਜਾਂ ਬਹਾਨਾ ਜਾਂ ਕਰਕੇ ਉਹਨੂੰ ਬਰੀ ਕਰ ਦਿੰਦੇ ਆ 2-3 ਸਾਲ ਦੀ ਸਜ਼ਾ ਉਹ ਬਾਹਰ ਆ ਜਾਂਦਾ ਸੋ ਸਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਦੇ ਰੂਪ ਚ ਇੱਕ ਬਹੁਤ ਵੱਡਾ ਖਜ਼ਾਨਾ ਹੈ ਜੇ ਇੱਕ ਅੰਗਰੀ ਵੀ ਵਿਆਖਿਆ ਕਰਨ ਲੱਗ ਜੀਏ ਕਈ ਮਹੀਨੇ ਲੱਗ ਜਾਣਗੇ ਕੰਗ ਦੀ ਵੀ ਵਿਆਖਿਆ ਕਰਨੀ ਹੋਵੇ ਐਨਾ ਕੁਝ ਸਾਨੂੰ ਖਜ਼ਾਨਾ ਸਾਡੇ ਗੁਰੂ ਸਾਹਿਬ ਦੇ ਗਏ ਹਾਲਾਂਕਿ ਦੁੱਖ ਦੀ ਗੱਲ ਇਹ ਹੈ ਕਿ ਸਾਨੂੰ ਗੁਰੂ ਸਾਹਿਬ ਦੀ ਸੁਰੱਖਿਆ ਲਈ ਕਾਨੂੰਨ ਬਣਾਉਣਾ ਪੈ ਰਿਹਾ ਜਿਹਦੇ ਕੋਲੋਂ ਅਸੀਂ ਆਪਣੀ ਸੁਰੱਖਿਆ ਮੰਗਣ ਆਉਂਨੇ ਆ ਸਵੇਰੇ ਸ਼ਾਮ ਕਿ ਸਾਡੇ ਪਰਿਵਾਰ ਨੂੰ ਸੁਰੱਖਿਤ ਰੱਖੀ ਸਾਡੇ ਪਰਿਵਾਰ ਨੂੰ ਤੰਦਰੁਸਤ ਰੱਖੀਦਾ ਪਿਆ ਪਰ ਜਿਹੜੇ ਸ਼ਰਾਰਤੀ ਅਨਸਰ ਇਸ ਤਰ੍ਹਾਂ ਦੀ ਕੋਸ਼ਿਸ਼ ਕਰਨਗੇ ਬਖਸ਼ੇ ਨਹੀਂ ਜਾਣਗੇ ਅਜੇਸ ਹਰਿਆਲੀ ਵੱਲੇ ਇਲਾਕੇ ਚ ਆ ਕੇ ਵੈਸੇ ਮਨ ਖੁਸ਼ ਹੋ ਜਾਂਦਾ ਹੈ ਦਰਖਤ ਵੀ ਲਾਈਏ ਹਰਿਆਲੀ ਬਚਾਈਏ ਧਰਤੀ ਬਚਾਈਏ ਕਿਉਂਕਿ ਆਏ ਤਾਂ ਸਾਰੇ ਇਕੱਠੇ ਸੀ ਪਰ ਬੰਦੇ ਦਾ ਦਿਮਾਗ ਵਿਕਸਿਤ ਹੋ ਗਿਆ ਉਹਨੇ ਸਾਰਿਆਂ ਤੇ ਕਾਬੂ ਕਰ ਲਿਆ ਹਰ ਇੱਕ ਚੀਜ਼ ਨੂੰ ਨੱਥ ਪਾ ਲੰਦੋ ਹਾਥੀਆਂ ਤੱਕ ਨੱਥਾਂ ਪਾ ਲੀਆਂ ਸ਼ੇਰਾਂ ਤੱਕ ਨੱਥਾਂ ਪਾ ਲੀਆਂ ਪਰ ਰਹਿਣਾ ਸਾਰਿਆਂ ਨੇ ਇਕੱਠੇ ਹੀ ਹੈ ਸੋ ਇਸ ਕਰਕੇ ਜਿਓ ਔਰ ਜੀਨੇ ਦੋ ਰਿਕਸ਼ੇ ਤੇ ਵੀ ਲਿਖਿਆ ਹੁੰਦਾ ਹੈ ਸੁਜਉਣਾ ਵੀ ਐ ਤੇ ਜਿਉਣ ਦੇਣਾ ਵੀ ਐ ਸਾਡੀ ਕੌਮ ਤਾਂ ਮਾਰਸ਼ਲ ਕੌਮ ਐ ਅਸੀਂ ਤਾਂ ਕੁਰਬਾਨੀਆਂ ਲਈ ਮੰਨੇ ਹੋਇਆ ਅਸੀਂ ਤਾਂ ਭਾਈ ਕਨਈਆ ਜੀ ਦੇ ਵਾਰਿਸ ਆ ਅਸੀਂ ਤਾਂ ਲੜਾਈਆਂ 'ਚ ਦੁਸ਼ਮਣ ਨੂੰ ਵੀ ਪਾਣੀ ਪਿਆ ਦਿੰਨੇ ਆ ਜਦਕੇ ਆ ਹਰਿਆਣਾ ਜਾਂ ਕੋਈ ਹੋਰ ਜਿਹੜੀ ਸਟੇਟ ਸਾਡੇ ਦੁਸ਼ਮਣ ਨਹੀਂ ਐ ਕਿਤਾ ਸਾਡੇ ਭਾਈ ਨੇ ਪਰ ਆਪਦੇ ਹੱਕ ਦਾ ਨਹੀਂ ਅਸੀਂ ਪਾਣੀ ਦੇ ਸਰਦ ਉਹ ਕਹਿੰਦੇ ਐ ਕਿ ਜੱਟ ਗੰਨਾ ਨਹੀਂ ਦਿੰਦਾ ਪੈਲੀ ਦੇ ਦਿੰਦਾ ਪਿਆਰ ਨਾਲ ਸੱਥੋ ਜੋ ਮਰਜ਼ੀ ਲੈ ਲੋ ਬਾਹ ਮਰੋੜ ਕੇ ਕੰਮ ਚੱਲਣਾ ਨਹੀਂ ਸਾਡੇ ਨਾਲ ਸਿਸ ਕਰਕੇ ਜਿੰਨਾ ਚਿਰ ਤੁਸੀਂ ਸ਼ਕਤੀ ਬਖਸ਼ੀ ਐ ਪੰਜਾਬ ਦੇ ਹੱਕ 'ਚ ਪੈਨ ਚੱਲੂਗਾ ਲੋਕਾਂ ਦੇ ਹੱਕ 'ਚ ਪੈਨ ਚੱਲੂਗਾ ਗਰੀਬਾਂ ਦੇ ਹੱਕ 'ਚ ਪੈਨ ਚੱਲੂਗਾ 10 ਲੱਖ ਰੁਪਏ ਦਾ ਜੀਵਨ ਬੀਮਾ ਲੈ ਕੇ ਆਇਆ ਕੋਈ ਲੋੜ ਨਹੀਂ ਕੋਈ ਕਾਗਜ਼ ਭਰਨ ਦੀ ਕੋਈ ਫਾਰਮ ਭਰਨ ਦੀ ਰੱਬ ਨਾ ਕਰੇ ਕੋਈ ਬਿਮਾਰੀ ਹੋਵੇ ਹਸਪਤਲ ਜਾਓ ਆਧਾਰ ਕਾਰਡ ਦਿਖਾ ਦਿਓ ਵੋਟਰ ਕਾਰਡ ਦਿਖਾ ਦਿਓ ਲਾਜ ਕਰਾ ਕੇ ਘਰੇ ਆ ਜਾਓ ਬਾਕੀ ਸਾਰਾ ਸਾਬ ਕਿਤਾਬ ਸਰਕਾਰ ਕਰੂਗੀ ਕੋਈ ਬੰਦਾ ਇਹ ਜਾਨੀ ਹੋਣਾ ਚਾਹੀਦਾ ਕਿ ਪੈਸੇ ਨਹੀਂ ਹੈਗੇ ਇਸੇ ਕਰਕੇ ਮੰਜੇ ਤੇ ਪਿਆ ਪਿਆ ਸਵਾਸ ਤੇ ਆ ਗਿਆ ਸੋ ਜਿੰਨਾ ਅਸੀਂ ਕਰ ਸਕਦੇ ਆ ਨਾ ਕਰੀ ਜਾਂਦੇ ਆ ਜਿੰਨਾ ਵਕਤ ਮੁਤਾਬਕ ਸਿਸਟਮ ਥੋੜਾ ਜਿਹਾ 75 ਸਾਲ ਪੁਰਾਣਾ ਵਿਗੜਿਆ ਹੋਇਆ ਉਹਨੂੰ ਠੀਕ ਕਰ ਕਰਦੇ ਕਰਦੇ ਟਾਈਮ ਲੱਗ ਜੂਗਾ ਪਰ ਕਰ ਲਾਂਗੇ ਨੀਤਾ ਸਾਫ ਨੇ ਤੇ ਗੁਰੂ ਸਾਹਿਬ ਸਮਤ ਬਖਸ਼ਣ ਗੁਰੂ ਸਾਹਿਬ ਬਲ ਬਖਸ਼ਣ ਮੈਂ ਇੰਨਾ ਕਿ ਅੱਜ ਬਹੁਤ ਬੜਪਾਗੀ ਸੰਗਤ ਹੈ ਜਿਹੜੀ ਅੱਜ ਇੱਥੇ ਗੁਰੂ ਸਾਹਿਬ ਦੇ ਚਰਨਾਂ 'ਚ ਬੈਠੀ ਹੈ ਮੈਂ ਕੋਈ ਬਹੁਤਾ ਰਾਜਨੀਤਿਕ ਗੱਲਾਂ ਨਹੀਂ ਬੋਲਨੀ ਆ ਮੇਰੇ ਤਾਂ ਇੱਕੋ ਹੀ ਸੁਰਜੀਤ ਪਾਤਰ ਸਾਹਿਬ ਦਾ ਸ਼ੇਰ ਹੈ ਕਿ ਕੀ ਹੋਇਆ ਜੇ ਪੱਤ ਚੜ ਆਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਫੁੱਲਾਂ ਜੋਗੀ ਜਮੀਨ ਰੱਖੀ ਜਮੀਨ ਰੱਖ ਲਈਏ ਫੁੱਲਾਂ ਜੋਗੀ ਤਾਂ ਕਲਮੇ ਆਪਰ ਨਾਲ ਮਿਲ ਕੇ ਲੱਦ ਲਾਂਗੇ ਇਸੇ ਧਰਤੀ ਤੇ ਭੰਗੜੇ ਵੀ ਪੈਣਗੇ ਗਿੱਧੇ ਵੀ ਪੈਣਗੇ ਕਰਨੈਲਾਂ ਚਰਨੈਲਾਂ ਦੀ ਧਰਤੀ ਹੈ ਫੌਜ ਪਰਤੀ ਹੋਣ ਵਾਸਤੇ ਮਸ਼ਹੂਰ ਆ ਆ ਜਿਹੜਾ ਚਿੱਟੇ-ਚੁੱਟੇ ਦਾ ਦਾਗ ਲੱਗ ਗਿਆ ਸੀ ਉਹਦੇ ਵਿਰੁੱਧ ਵੀ ਬਹੁਤ ਵੱਡਾ ਯੁੱਧ ਚਲਾਇਆ ਹੋਇਆ ਹੈ ਲੋਕਾਂ ਦਾ ਸਾਥ ਚਾਹੀਦਾ ਲੋਕ ਸਾਥ ਦੇ ਵੀ ਰਹੇ ਨੇ ਪੰਚਾਇਤਾਂ ਦੀਆਂ ਪੰਚਾਇਤਾਂ ਜਿਹੜੀਆਂ ਨੇ ਉਹ ਮਤੇ ਪਾ ਕੇ ਦੇ ਰਹੀਆਂ ਨੇ ਕਿ ਅਸੀਂ ਆਪਣੇ ਪਿੰਡ 'ਚ ਨਕਸ਼ਾ ਪਰ ਨਹੀਂ ਦੇਣਾ ਅਸੀਂ ਆਪਣੇ ਪਿੰਡ 'ਚ ਕਿਸੇ ਨੂੰ ਡਰੱਗ ਵੇਚਣ ਨਹੀਂ ਦੇਣੀ ਜੇ ਕੋਈ ਸਾਡੇ ਪਿੰਡ ਦਾ ਵੇਚਦਾ ਹੋਇਆ ਤਾਂ ਅਸੀਂ ਉਹਦੀ ਜ਼ਮਾਨਤ ਹੀ ਦੇਣੀ ਇਹਦਾ ਜ਼ਮਾਨਤ ਹੀ ਕਰਾਉਣੀ ਪੰਜਾਬ ਤੰਦਰੁਸਤ ਰਹੇ ਹੱਸਦਾ ਖੇਡਦਾ ਰਹੇ ਪਾਣੀ ਚ ਲਿਖਿਆ ਹਸਨ ਖੇਡਣ ਮਨ ਕਾ ਚਾਉ ਕਿ ਪੰਜਾਬ ਹੱਸਦਾ ਵਸਦਾ ਰਹੇ ਤੰਦਰੁਸਤ ਰਹੇ ਇਹ ਹੀ ਮੇਰੀ ਅਰਦਾਸ ਬਾਕੀ ਬਾਬਾ ਜੀ ਨੇ ਕੁਛ ਮੰਗਾ ਮੈਨੂੰ ਦਿੱਤੀਆਂ ਲਿਖ ਕੇ ਇਹਨਾਂ ਤੱਕਦੇ ਜਵਾਬ ਦਿੰਦੇ ਨਹੀਂ ਅਸੀਂ ਇਹ ਆਪ ਵੀ ਇਨਾਂ ਕੋਲੇ ਵੀ ਮੰਗਾਂ ਆਉਂਦੀਆਂ ਨੇ ਕਿਉਂਕਿ ਰਾਸ ਸਭਾ ਦੇ ਮੈਂਬਰ ਨੇ ਕੁਝ ਮੰਗਾਂ ਹਜੀਆਂ ਨੇ ਜਿਹੜੀਆਂ ਇਹ ਮੇਰੇ ਕੋਲੇ ਲੈ ਆਉਂਦੇ ਆ ਸੋ ਜਿਵੇਂ ਬਾਬਾ ਜੀ ਕਹਿਣਗੇ ਉਵੇਂ ਹੋ ਜਾਊਗਾ ਬਸ ਮੇਰੀ ਇੰਨੀ ਕਾਦਰੀ ਕਬੂਲ ਕਰੋ ਵਾਹਿਗੁਰੂ ਜੀ ਕਾ ਖਾਲਸਾ ਦੀ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ ਸਭ ਨੂੰ 25ਵੀਂ ਵਰੇ ਗਣ ਦੀ ਲੱਖ ਲੱਖ ਵਧਾਈ ਹੋਵੇ ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਗੁਰੂ ਜਰਨਾ ਦੇ ਵਿੱਚੇ ਇਸ ਆ ਕਾਰਜ ਨੂੰ ਜਿਹੜਾ ਕਿ ਅੱਜ ਤੋਂ 25 ਸਾਲ ਪਹਿਲਾਂ ਸ਼ੁਰੂ ਹੋਇਆ ਸੀ ਅੱਜ ਉਹ ਪੂਰੇ ਭਾਰਤ ਦੇ ਵਿੱਚ ਉਦਾਹਰਣ ਬਣ ਗਿਆ ਇਹ ਪਹਿਲੀ ਪਵਿੱਤਰ ਕਾਲੀ ਬਈ ਹੈ ਜਿਹੜੀ ਪ੍ਰਦੂਸ਼ਿਤ ਹੋ ਕੇ ਦੁਆਰਾ ਉਹਦਾ ਅਮਰਤ ਜਲ ਅਸੀਂ ਸਖ ਸਕਦੇ ਆ ਉਹਦੇ ਵਿੱਚ ਨਹਾ ਸਕਦੇ ਆ 12 ਮਹੀਨੇ ਚੱਲਣ ਵਾਲੀ ਇਹ ਬਈ ਐ ਇਸੇ ਤਰ੍ਹਾਂ ਹੁਣ ਚਿੱਟੀ ਬਈ ਕਾਲਾ ਸੰਘਿਆ ਡਰੇਨ ਕੋਈਦਰ ਬੁੱਢਾ ਦਰਿਆ ਧਗਰ ਟੰਗਟਾ ਬਨਾਲ ਇਹ ਸਾਰੇ ਹੀ ਸਾਫ਼ ਹੋਣਗੇ ਉਹਦੇ ਵਾਸਤੇ ਵੀ ਆਉਣ ਵਾਲੇ ਸਮੇਂ 'ਚ ਕਿ ਹਵਾ ਪਾਣੀ ਧਰਤੀ ਭਜਣਗੇ ਤਾਂ ਸਾਡਾ ਭੁੱਖ ਪੂਜੂਗਾ ਸੀ ਬਹੁਤ ਬਹੁਤ ਧੰਨਵਾਦ ਕਰਦੇ ਮੁੱਖ ਮੰਤਰੀ ਸਾਹਿਬ ਦਾ ਇਹਨਾਂ ਨੇ ਕਿ세 ਜ਼ਰੂਰੀ ਨਿਵੇੇ ਕਰਕੇ ਖਾਣਾ ਇਹ ਆਪਣਾ ਸਮਾਗਮ ਇਸੇ ਤਰ੍ਹਾਂ ਹੀ ਚੱਲਦਾ ਰਹੂਗਾ ਆਮਾਨ ਸਾਹਿਬ ਕੋ ਆਪਾ ਅਰਬੀ ਪਾਣੀ ਅੱਜ ਦੇ ਸਮਾਗਮ ਦੇ ਵਿੱਚ ਤੁਸੀਂ ਬੜੇ ਆਦਰ ਸਤਿਕਾਰ ਸਨਮਾਨ ਦੇ ਨਾਲ ਆਏ ਆ ਤੇ ਇੱਥੇ ਜਿਹੜੇ ਲਗਾਤਾਰ ਸੇਵਾ ਕਰਦੇ ਉਹਨਾਂ ਦਾ ਸਨਮਾਨ ਵੀ ਹੋਣਾ ਅਸੀਂ ਇੱਕ ਦੋ ਥੋੜੇ ਸਨਮਾਨ ਕਰਾ ਕੇ ਬਾਕੀ ਜਿਹੜੇ ਹੈ ਉਹ ਬਾਅਦ ਦੇ ਵਿੱਚ ਕਰਾਂਗੇ ਤਾਂ ਕਿ ਕਿਉਂਕਿ ਜਿੰਨਾ ਵੱਡਾ ਬੰਦਾ ਉਹਦੀਆਂ ਜ਼ਿੰਮੇਵਾਰੀਆਂ ਵੀ ਵੱਡੀਆਂ ਸੋ ਅਸੀਂ ਅ ਗੁਰੂ ਚਰਨਾ ਜੀ ਅਰਦਾਸ ਕਰਾਂਗੇ ਕਿ ਪਾਸਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਦੇਹੋ ਦੇ ਫੈਸਲੇ ਇਹਨਾਂ ਨੇ ਦੋ ਤਿੰਨ ਲਏ ਆ ਪਾਣੀ ਨੂੰ ਬਚਾਉਣ ਵਾਸਤੇ ਬਹੁਤ ਵਧੀਆ ਜਿਹੜਾ ਹੈਗਾ ਇਹ ਅੱਗੇ ਸਾਰਾ ਕੁਝ ਸੀ ਸਾਡੇ ਕੋਲ ਸੀਗਾ ਪਰ ਕਿਸੇ ਨੇ ਸੋਚਿਆ ਨਹੀਂ ਵੀ ਪਾਣੀ ਨਹਿਰੀ ਪਾਣੀ ਜੀਵਨਧਾਰਾਂ ਦੇ ਖੇਤਾਂ ਤੱਕ ਕਿਰ ਚੱਲ ਜੇ ਤੇ ਜਿਸ ਤਰ੍ਹਾਂ ਅਸੀਂ ਦੇਖਿਆ ਹੈ ਸਿਸਟਮ ਦੇ ਵਿੱਚੇ 10-10 ਸਾਲ ਪਟਵਾਰੀ ਹੜਤਾਲ ਕਰੀ ਜਾਂਦੇ ਸੀ ਤੇ ਕਲਮ ਛੋੜ ਕੇ ਬੈਠੇ ਰਹਿੰਦੇ ਸੀ ਕਦੇ ਕਿਸੇ ਨੇ ਉਹਨਾਂ ਦੇ ਨਾਲ ਲੜਾਈ ਨਹੀਂ ਲੜੀ ਇਹ ਡਰ ਹੀ ਜਾਂਦੇ ਸੀ ਇਹਨਾਂ ਦਾ ਜਿਹੜਾ ਫੈਸਲਾ ਅਸੀਂ ਇਹਨਾਂ ਦੇ ਮੌਕੇ ਤੇ ਐਪਰੀਸ਼ੀਏਟ ਕਰਦੇ ਹਾਂ ਕਿ ਇਹ ਜਿਹੜੀ ਚੀਜ਼ ਹੈ ਵੀ ਆਹ ਜਿਹੜਾ ਆ ਜਿੰਨੇ ਵੀ ਸਾਡੇ ਕਜੇਰੀਆਂ ਦੇ ਵਿੱਚ ਤਖੀਰ ਲਾਲ ਸਾਹਿਬ ਜਿਨਾਂ ਨੇ ਇੱਕ ਡਿਊਟੀ ਸੀਗੀ ਕਿ ਤੁਸੀਂ ਰਜਿਸਟਰੀਆਂ ਕਰਨੀਆਂ ਕਿਸ ਤਰ੍ਹਾਂ ਭਵੇਂ ਜਿੰਨਾ ਮਰਜ਼ੀ ਕਰ ਲੋ ਅਸੀਂ ਉਹ ਕਿਸ ਤਰ੍ਹਾਂ ਦਾ ਸਾਡਾ ਉਥੇ ਵਿਹਾਰ ਹੁੰਦਾ ਸੀ ਕਿਉਂਕਿ ਜੇ ਕਹੀਏ ਸਾਨੂੰ ਸਾਨੂੰ ਕੋਈ ਸਮੱਸਿਆ ਨਹੀਂ ਉਥੇ ਸਮੱਸਿਆ ਕਿ ਇਹਨੂੰ ਆਉਣੀ ਹੈ ਗਰੀਬ ਨੂੰ ਆਉਣੀ ਹੈ ਜਿਹਦੇ ਕੋਲ ਕੁਝ ਨਹੀਂ ਸੋ ਇਸ ਵਾਸਤੇ ਉਹਨਾਂ ਦਾ ਜਿਹੜਾ ਫੈਸਲਾ ਸੀ ਬਹੁਤ ਵਧੀਆ ਫੈਸਲਾ ਹੈ ਪ੍ਰਸ਼ਾਸਨ ਸਿਸਟਮ ਅਸੀਂ ਮਾਨ ਸਾਹਿਬ ਕਹਿੰਦੇ ਆ ਲੋਕਨ ਪੜ ਵੀ ਹੋ ਸਕਦੇ ਆ ਘੱਟ ਬੜੇ ਵੀ ਲਿਖੇ ਵੀ ਹੋ ਸਕਦੇ ਆ ਪਰ ਜਿਹੜੇ ਸਾਡੇ IAS PCS ਅਫਸਰ ਜਿੰਨੇ ਵੀ ਆ ਇਹ ਚੋਟੀ ਦੇ ਉੱਪਰੋਂ ਲੈਣੇ ਆ ਇਹ ਸਾਡੇ ਸਮਾਜ ਨੂੰ ਜਿੱਲਣ ਵਿੱਚ ਜਿਹੜੇ ਧਿਆ ਕੀ ਇਹ جواب ਦੇ ਨਹੀਂ ਇਹਨਾਂ ਨੇ ਸਰਕਾਰਾਂ ਨੂੰ ਗਾਈਡ ਕਰਨਾ ਇਹਨਾਂ ਨੇ ਲੋਕਾਂ ਨੂੰ ਰਸਤੇ ਦੱਸਣਾ ਉਹੀ ਜਿਹੜਾ ਸਿਸਟਮ ਸਾਡਾ ਜਿਹੜਾ ਤੁਸੀਂ ਦੱਸਿਆ ਇਹ 7 ਸਾਲ ਵਾਲਾ ਮਾਨ ਸਾਹਿਬ ਜਦੋਂ ਮਸ਼ੀਨ ਨੌਕਸ ਨਿਕਲ ਜਿਵੇਂ ਉਹਦੇ ਤੋੜ ਜਾਂਦੀ ਆ ਉਹਦੇ ਨੂੰ ਚਾਲੂ ਕਰ ਦਈਏ ਤਾਂ ਕਿ ਇਹ ਜਖਾਮ ਦੇ ਜਿਹੜਾ ਹੈਗਾ ਨਿਕਲ ਜਾਵੇ ਲੋਕ ਚਾਹੁੰਦੇ ਆ ਕਿਉਂਕਿ ਲੋਕ ਚਾਹੁੰਦੇ ਆ ਕੋਈ ਸਾਰੀਆਂ ਚੀਜ਼ਾਂ ਹੁਣ ਆਮ ਪੰਜਾਬ ਦੇ ਵਿੱਚ ਹੈ ਰੋਜ਼ਗਾਰ ਚਾਹੁੰਦੇ ਆ ਸੇਫਟੀ ਚਾਹੁੰਦੇ ਆ ਦਵਾਈਆਂ ਚਾਹੁੰਦੇ ਹਰ ਚੀਜ਼ ਚਾਹੁੰਦੇ ਹੋ ਸਰਕਾਰ ਦੇ ਕੋਲੋਂ ਚਾਣੀ ਹੁੰਦਾ ਸੋ ਉਹਦੇ ਵਾਸਤੇ ਜੇ ਇੰਨਾ ਹੀ ਜੋ ਕੁਝ ਇਮਾਨਦਾਰੀ ਦੇ ਨਾਲ ਲੋਕਾਂ ਨੂੰ ਮਿਲਣ ਲੱਗ ਪਵੇ ਅਸੀਂ ਦੇਖਿਆ ਕਿ ਪਿਛਲੇ ਸਮਿਆਂ ਦੇ ਵਿੱਚ ਹੀ ਵਿਜੀਲੈਂਸ ਪੰਜ ਚਾਰ ਦਿਨ ਕੰਮ ਕਰਦੀ ਹੁੰਦੀ ਸੀ ਥੋੜੇ ਜਿਹੇ ਦਿਨ ਉਦੋਂ ਮਗਰੋਂ ਕਰਦੇ ਵਿਜੀਲੈਂਸ ਦੇਖਿਆ ਨਹੀਂ ਕਿ ਉਹ ਕਿਸੇ ਨੂੰ ਫੜਦੀ ਹੋਵੇ ਸੋ ਇਹ ਜਿੰਨੇ ਵੀ ਸਬਕ ਤੁਸੀਂ ਖਾਸ ਕਰਕੇ ਸਿਸਟਮ ਜਿਹੜਾ ਅੱਖਾਂ ਕੱਢ ਕੇ politcal ਲੀਡਰਾਂ ਨੂੰ ਦਬਾ ਲੈਂਦਾ ਸੀ ਵੀ ਜਿੱਦਾਂ ਮੈਂ ਕਹਿੰਨਾ ਉਦਾਂ ਕਰੋ ਤੁਸੀਂ ਇਹ ਵਧੀਆ ਜਿਹੇ ਦੀ ਸੋਚ ਜਿਹੜੀ ਆ ਉਹਨਾਂ ਬੰਦਿਆਂ ਨੂੰ ਜਿਹੜੇ ਕਹਿੰਦੇ ਸੀ ਕਿ ਸਾਨੂੰ ਅਗਲ ਆ ਦੇ ਅਕਲ ਹੁੰਦੀ ਤੇ ਹੁਣ ਨੂੰ ਲੋਕਾਂ ਦਾ ਭਲਾ ਹੋ ਜਾਣਾ ਸੀ ਲੋਕ ਤਰ ਜਾਣੇ ਸੀ ਇਸ ਦੇ ਵਿੱਚ ਬਹੁਤ ਵੱਡਾ ਜਿਹੜਾ ਹੈਗਾ ਉਸ ਸਿਸਟਮ ਦੇ ਵਿੱਚ ਜਿਹੜੀ ਸਦਾ ਸਰਕਾਰ ਰਹਿਣੀ ਹੈ ਉਹ ਠੀਕ ਹੋਣੀ ਚਾਹੀਦੀ ਹੈ ਤੇ ਉਹ ਠੀਕ ਹੋ ਜੂਵੇ ਤੇ ਫਿਰ ਬਹੁਤ ਕੁਝ ਜਿਹੜਾ ਹੈਗਾ ਲੋਕਾਂ ਵਾਸਤੇ ਬਾਹਰਲੇ ਮੁਲਕਾਂ 'ਚ ਵੀ ਲੋਕਾਂ ਨੂੰ ਵੰਡਦੇ ਨਹੀਂ ਪਰ ਉਹਨਾਂ ਨੂੰ ਸਾਰੇ ਕੰਮ ਜਿਹੜੇ ਹੈਗੇ ਸਮੇਂ ਤੇ ਮਿਲਦੇ ਸੀ ਬਹੁਤ-ਬਹੁਤ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਆ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਆ ਆਪਾਂ ਜਿਹੜਾ ਹੈਗਾ ਲਗਾਤਾਰ ਇਸ ਮਕਸ਼ਦ ਵਾਸਤੇ ਸਮਾਗਮ ਚੱਲਦਾ ਰਹੂਗਾ ਮੁੱਖ ਮੰਤਰੀ ਸਾਹਿਬ ਦਾ ਆਪਾਂ ਸਨਮਾਨ ਕਰਾਂਗੇ ਤੇ ਆ ਕੁਛ ਕਰੋਣੇ ਸੋ ਸਾਰੀ ਸੰਗਤ ਵੱਲੋਂ ਮੈਂ ਮਹਾਂਪੁਰਸ਼ਾਂ ਨੂੰ ਬੇਨਤੀ ਕਰਦਾ ਕਿ ਉਹ